ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਸਲਾਮ, ਨਮਸਤੇ ਮੇਰੀ YouTube family. I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਖੜੇ ਆ PGI 12 ਦੇ ਵਿੱਚ, ਪੁਰਾਣੀ PGI ਹੈ ਇਹ ਜੀ, ਨਹਿਰੂ ਜੀ ਹਸਪੀਟਲ ਦੇ ਨਾਂ ਦੇ ਨਾਲ ਇਸ ਦਾ ਨਾਂ ਰੱਖਿਆ ਗਿਆ PGI ਦਾ। ਤੇ ਅੱਜ ਆਪਾਂ ਇੱਥੇ ਆਏ ਸੀ ਤੇ ਮੈਂ ਸੋਚਿਆ ਤੁਹਾਡੇ ਲਈ ਯਾਰ ਕਿਉਂ ਨਾ PGI ਦਾ ਇੱਕ ਛੋਟਾ ਜਿਹਾ ਬਲੌਗ ਲੈ ਕੇ ਆਈਏ, ਤਾਂ ਕਿ ਮੇਰੇ ਸਾਰੇ ਵੀਵਰਸ ਨੂੰ ਇਹ ਪਤਾ ਲੱਗ ਸਕੇ, ਉਹ ਆਪਣੇ ਰੱਬ ਨੂੰ ਯਾਦ ਕਰ ਸਕਣ ਔਰ ਉਸ ਅਕਾਲ ਪੁਰਖ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਉਣ, ਉਹਨਾਂ ਨੂੰ ਇੱਥੇ ਵਾਹਿਗੁਰੂ ਨਾ ਭੇਜੇ। ਤੇ ਅੱਜ ਤੁਹਾਨੂੰ ਆਪਾਂ PGI 12 ਦੇ ਕੁਛ ਅੰਦਰਲੇ ਦ੍ਰਿਸ਼ ਇੱਦਾਂ ਦੇ ਦਿਖਾਵਾਂਗੇ ਕਿ ਵਾਕਿਆ ਸਿਆਣਿਆਂ ਤੋਂ ਸੁਣਦੇ ਹੁੰਦੇ ਸੀ ਕਿ ਪਾਪ ਕੰਬ ਜਾਂਦੇ ਬੰਦੇ ਦੇ ਇੱਥੇ ਆ ਕੇ, ਔਰ ਮੈਂ ਅੱਜ ਉਹ ਚੀਜ਼ ਨੂੰ ਮਹਿਸੂਸ ਕੀਤਾ ਇੱਥੇ ਆ ਕੇ। ਮੈਂ ਸੋਚ ਸੁਣਦਾ ਹੁੰਦਾ ਸੀ, ਸੋਚਦਾ ਸੀ ਯਾਰ ਇਹਦਾ ਕੀ ਮਤਲਬ ਹੋਊਗਾ, ਪਾਪ ਕੰਬ ਜਾਂਦੇ ਆ। ਔਰ ਵਾਕਿਆ ਜਦੋਂ PGI ਦੇ ਅੰਦਰ ਵੜਿਆ ਨਾ, ਤਾਂ ਵਾਕਿਆ ਯਾਰ ਮੇਰੇ ਤਾਂ ਪਾਪ ਕੰਬ ਗਏ। ਮੈਂ ਖੁਦ ਪੈਰਾਂ ਥੱਲੋਂ ਜ਼ਮੀਨ ਮੇਰੇ ਨਿਕਲ ਗਈ ਕਿ ਵਾਹ ਓ ਰੱਬਾ, ਵਾਕਿਆ ਸਵਰਗ ਨਰਕ ਇਸ ਧਰਤੀ 'ਤੇ ਹੀ ਆ। ਸਾਨੂੰ ਐਵੇਂ ਭੁਲੇਖਾ ਆ ਕਿ ਉੱਥੇ ਜਾ ਕੇ ਉਹ ਹੋਣਾ, ਇੱਥੇ ਜਾ ਕੇ ਉਹ ਹੋਣਾ, ਉੱਥੇ ਇੱਥੇ ਕੁਛ ਨਹੀਂ ਹੋਣਾ, ਜੋ ਹੋਣਾ ਹਿਸਾਬ ਕਿਤਾਬ ਆਹ ਹੋ ਰਿਹਾ ਹਿਸਾਬ ਕਿਤਾਬ PGI ਦੇ ਵਿੱਚ। ਵੱਡੇ ਵੱਡੇ ਧਨਾੜ ਜਿਹੜੇ ਕਹਿੰਦੇ ਕਿ ਸਾਡੇ ਕੋਲ ਖਰਬਾਂ ਰੁਪਈਆ ਆ, ਪਤਾ ਹੀ ਨਹੀਂ ਅਸੀਂ ਦੁਨੀਆ 'ਤੇ ਆਹ ਕਰ ਦੇਣਾ, ਅਸੀਂ ਉਹ ਕਰ ਦਾਂਗੇ, ਆਹ ਪਏ ਆ ਇੱਥੇ ਵੀਲਚੇਅਰਾਂ ਦੇ ਉੱਤੇ, ਸਟ੍ਰੈਚਰ ਦੇ ਉੱਤੇ। ਹਾਲਾਤ ਇੰਨੇ ਮਾੜੇ ਆ ਕਿ ਦੇਖੇ ਨਹੀਂ ਜਾਂਦੇ। ਤਾਂ ਹੀ ਕਿਹਾ ਸੀ, ਕਹਿੰਦੇ ਦੁਨੀਆ ਜਿੱਤਣ ਵਾਲਾ ਗਜਨੀ ਜਦੋਂ ਮਰਨ ਵਾਲਾ ਸੀ ਨਾ, ਉਹਨੇ ਆਪਣੇ ਵਜ਼ੀਰਾਂ ਨੂੰ ਇੱਕ ਗੱਲ ਕਹੀ ਸੀ, ਕਹਿੰਦਾ ਜਦੋਂ ਮੈਨੂੰ ਲੈ ਕੇ ਜਾਓਗੇ ਨਾ, ਕਹਿੰਦਾ ਮੇਰੇ ਜਨਾਜ਼ੇ 'ਚੋਂ ਦੋਨੇ ਹੱਥ ਬਾਹਰ ਕੱਢ ਦਿਓ। ਉਹ ਕਹਿੰਦੇ ਇੱਦਾਂ ਕਿਉਂ? ਕਹਿੰਦੇ ਤਾਂ ਜੋ ਦੁਨੀਆ ਨੂੰ ਪਤਾ ਲੱਗੇ ਕਿ ਦੁਨੀਆ ਜਿੱਤਣ ਵਾਲਾ ਗਜਨੀ ਅੱਜ ਇਸ ਦੁਨੀਆ ਤੋਂ ਖਾਲੀ ਹੱਥ ਚੱਲਿਆ। ਤੇ ਉਹਨੇ ਇੱਕ ਗੱਲ ਹੋਰ ਕਹੀ, ਕਹਿੰਦਾ ਜਦੋਂ ਮੈਨੂੰ ਲੈ ਕੇ ਜਾਣਾ, ਮੇਰਾ ਜਨਾਜ਼ਾ ਚਾਰ ਮੇਰੇ ਵੈਦ ਲੈ ਕੇ ਜਾਣ, ਜਿਹੜੇ ਵਧੀਆ ਵੈਦ ਆ। ਕਹਿੰਦੇ ਜੀ ਉਹ ਕਿਉਂ? ਕਹਿੰਦਾ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਇੰਨੇ ਪੈਸੇ ਦੇ ਬਾਵਜੂਦ ਹੋਣ ਦੇ ਗਜਨੀ ਨੂੰ ਇਹਦੇ ਵੈਦ ਵੀ ਨਹੀਂ ਬਚਾ ਸਕੇ। ਕਹਿੰਦੇ ਠੀਕ ਆ ਜੀ। ਤੇ ਤੀਜੀ ਗੱਲ ਉਹਨੇ ਕਹੀ ਸੀ, ਕਹਿੰਦੇ ਮੇਰਾ ਮੂੰਹ ਜ਼ਰੂਰ ਨੰਗਾ ਕਰ ਦਿਓ ਨਾਲ। ਕਹਿੰਦੇ ਉਹ ਕਿਉਂ? ਕਹਿੰਦੇ ਲੋਕਾਂ ਨੂੰ ਪਤਾ ਸਭ ਤੋਂ ਵੱਡਾ ਹੰਕਾਰੀ ਗਜਨੀ ਦੁਨੀਆ ਜਿੱਤਣ ਵਾਲਾ ਆ ਜਾਂਦਾ ਆ, ਬਚਿਆ ਨਹੀਂ, ਉਹ ਵੀ ਮਰ ਗਿਆ, ਤਾਂ ਇੱਥੇ ਰਹਿਣਾ ਕਿਸੇ ਨੇ ਨਹੀਂ। ਇਸ ਕਰਕੇ ਆਪਣੇ ਚੰਗੇ ਕਰਮ ਕਰੋ, ਚੰਗੇ ਕਰਮਾਂ ਦੇ ਨਾਲ ਹੀ ਤੁਹਾਨੂੰ ਚੰਗੇ ਫਲ ਮਿਲਣਗੇ। ਮੈਂ ਆਇਆ ਸੀ ਬਾਹਰ, ਜਦੋਂ ਬਾਹਰ ਆ ਕੇ ਦੇਖਿਆ ਤਾਂ ਇੱਥੇ ਲੰਗਰ ਚੱਲ ਰਿਹਾ। ਤੁਸੀਂ ਦੇਖ ਸਕਦੇ ਆ PGI ਦੇ ਬਾਹਰ ਲੰਗਰ ਚੱਲ ਰਿਹਾ ਚਾਹ ਤੇ ਸਮੋਸਿਆਂ ਦਾ। ਇਹ ਹੁੰਦੇ ਆ ਜੀ ਕਰਮ ਬੰਦੇ ਦੇ, ਦਾਨ ਪੁੰਨ ਕਰਨਾ ਇਹਨੂੰ ਕਹਿੰਦੇ ਆ। ਇਹ ਬੰਦੇ ਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਕਾਮਯਾਬ ਕਰਦੇ ਆ ਔਰ ਉਹਦਾ ਸਾਥ ਦਿੰਦੇ ਆ। ਦੁਨੀਆ ਦੇ ਕੋਈ ਕਿਸੇ ਦਾ ਨਹੀਂ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਮਾਪੇ, ਸਭ ਰਿਸ਼ਤੇ ਮਤਲਬ ਦੇ। ਜੇ ਤੁਹਾਡੇ ਕੰਮ ਆਉਣਾ ਤੁਹਾਡਾ ਦਾਨ ਪੁੰਨ ਕੰਮ ਆਉਣਾ ਕੀਤਾ ਆ। ਮੈਂ ਇੱਥੇ ਆਇਆ, ਬਾਈ ਜੀ ਹੁਣੀ ਲੰਗਰ ਲਾਇਆ ਪਕੌੜਿਆਂ ਦਾ, ਸੋਰੀ ਸਮੋਸੇ ਅਤੇ ਚਾਹ ਦਾ।
ਔਰ ਘੱਟੋ ਘੱਟ ਚਾਰ ਪੰਜ ਸੌ ਬੰਦਾ ਲਾਈਨ ਦੇ ਵਿੱਚ ਖੜਾ ਸੀ। ਤੇ ਜਦੋਂ ਮੈਂ ਦੇਖਿਆ, ਮੈਂ ਬਾਈ ਨੂੰ ਪੁੱਛਿਆ, ਬਾਈ ਕਹਿੰਦਾ ਅਸੀਂ ਹਫ਼ਤੇ 'ਚ ਪੰਦਰਾਂ ਦਿਨ ਹੀ ਇੱਦਾਂ ਆਉਂਦੇ ਹਾਂ ਜੀ ਇੱਥੇ ਅਲੱਗ-ਅਲੱਗ ਲੰਗਰ ਲੈ ਕੇ। ਠੀਕ ਹੈ ਜੀ, ਸਾਡੀ ਇੱਕ ਟੀਮ ਬਣੀ ਹੋਈ ਆ, ਅਸੀਂ ਸਾਰੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਲੰਗਰ ਲਾਉਂਦੇ ਹਾਂ। ਅਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਸਾਰਿਆਂ ਨੂੰ ਇਹੀ ਕਹਿੰਦਾ ਹੁੰਦਾ ਕਿ ਫਾਲਤੂ ਦੇ ਖਰਚੇ ਕਰਨ ਨਾਲੋਂ ਆਹ ਚੀਜ਼ਾਂ ਕਰੋ ਤੁਸੀਂ, ਜੋ ਕਿ ਤੁਹਾਡੇ ਕੰਮ ਆਉਣਾ। ਇੱਥੇ ਕਿੰਨੇ ਭੁੱਖਿਆਂ ਦੇ ਢਿੱਡ ਭਰਦੇ ਆ, ਠੀਕ ਆ। ਲੋਕੀ ਦੂਰੋਂ ਦੂਰੋਂ ਆਉਂਦੇ ਮਰੀਜ਼ਾਂ ਦੇ ਨਾਲ, ਜਿਹੜੇ ਕਿ ਵਿਚਾਰੇ ਭੁੱਖੇ ਆ, ਪੈਸਾ ਨਹੀਂ ਖਰਚਦੇ ਕਿ ਯਾਰ ਸਾਨੂੰ ਪੈਸਿਆਂ ਦੀ ਲੋੜ ਆ, ਮਜਬੂਰ ਲੋਕ, ਫਿਰ ਉਹ ਇੱਥੇ ਆ ਕੇ ਲੰਗਰ ਖਾਂਦੇ ਆ, ਉਹਨਾਂ ਦੇ ਢਿੱਡ ਭਰਦਾ। ਕਿੰਨੀਆਂ ਅਸੀਸਾਂ ਦਿੰਦੇ ਹੋਊਗੇ ਇਹਨਾਂ ਵੀਰਾਂ ਨੂੰ ਉਹ ਦੇਖੋ। ਤਾਂ ਹੀ ਕਿਹਾ ਕਿ ਚੰਗਾ ਕੰਮ ਕਰੋ। ਇਹ ਵੀਰ ਛੋਟੇ ਹੱਥ 'ਚ ਹਜ਼ਾਰ ਪੀਸ ਲੈ ਕੇ ਆਏ ਸੀ। ਤੁਸੀਂ ਦੇਖ ਸਕਦੇ ਬਾਕਸ ਜਿਹੜੇ ਪਏ ਆ ਨਾ, ਇਹਨਾਂ ਦੇ ਵਿੱਚ ਨਾ ਸਮੋਸੇ ਆ ਜੀ, ਤੇ ਇਹ ਸਮੋਸਿਆਂ ਦਾ ਲੰਗਰ ਲਾਇਆ ਹੋਇਆ ਇਹਨਾਂ ਨੇ ਬਾਹਰ ਪੀਜੀਆਈ ਦੇ। ਤੇ ਯਾਰ ਮੈਨੂੰ ਤਾਂ ਬਹੁਤ ਹੀ ਵਧੀਆ ਇਹ ਚੰਗੀ ਗੱਲ ਵੀਰਾਂ ਦੀ ਲੱਗੀ ਆ। ਦੇਖੋ ਸਮੋਸਿਆਂ ਦੀਆਂ ਪੇਟੀਆਂ ਚਾਚਾ ਕਬੀਰ ਫੜਾਉਂਦਾ ਆ ਬਾਹਰ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੋ ਕਿ ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਆ। ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਧਾਰਮਿਕ ਸਥਾਨ, ਟੂਰਿਸਟ ਪਲੇਸ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਔਰ ਇਹ ਵੀਰਾਂ ਦੇ ਲਈ ਯਾਰ ਕਮੈਂਟ ਜ਼ਰੂਰ ਹੀ ਕਰਨਾ, ਤੁਹਾਨੂੰ ਕਿਹੋ ਜਿਹਾ ਲੱਗਿਆ ਵੀਰਾਂ ਦਾ ਇਹ ਕੰਮ। ਚਲੋ ਜੀ, ਮਿਲਦੇ ਆ ਕਿਸੇ ਹੋਰ ਵਧੀਆ ਜਾਂ ਧਾਰਮਿਕ ਸਥਾਨ ਜਾਂ ਟੂਰਿਸਟ ਪਲੇਸ ਦਾ ਬਲੌਗ ਲੈ ਕੇ ਤੁਹਾਡੇ ਲਈ। ਸਾਰਿਆਂ ਲਈ ਧੰਨਵਾਦ ਜੀ ਵੀਡੀਓ ਵਾਚ ਕਰਨ ਦੇ ਲਈ। ਰੱਬ ਰਾਖਾ।